ਮਿੰਟੂ ਜੀ, ਲੱਗਦਾ ਹੈ ਕਿ ਜਿਹੜੀ ਲੜਾਈ ਕਿਹਾ ਜਾ ਰਹੀ ਸੀ ਪੰਥ ਦੀ ਆ, ਜਾਂ ਸੁਖਬੀਰ ਸਿੰਘ ਬਾਦਲ ਕਹਿ ਰਹੇ ਸੀ ਕਿ ਇਸ ਵਾਰ ਪੰਥ ਵਰਸਸ ਦਿੱਲੀ ਆ, ਤਾਂ ਉਹ 'ਚ ਪਰਿਵਾਰਵਾਦ ਦੇ ਵੀ ਟੱਕਰੇ ਹੋ ਰਹੇ ਨੇ ਤੇ ਪਰਿਵਾਰ ਉੱਪਰ ਨਿੱਜੀਆਂ ਟਿੱਪਣੀਆਂ ਵੀ ਹੋ ਰਹੀਆਂ ਨੇ।
ਜੀ, ਬਿਲਕੁਲ। ਦੇਖੋ, ਇਹ ਜਿਹੜਾ ਮਸਲਾ ਹੈ ਨਾ, ਇਹ ਇਸੇ ਤਰ੍ਹਾਂ ਹੀ ਚੱਲੇਗਾ। ਅਸੀਂ ਕੱਲ੍ਹ ਵੀ ਗੱਲ ਕਰਦੇ ਪਏ ਸੀਗੇ ਕਿ ਵੇਖੋ ਹੁਣ ਜਿੱਦਾਂ virsa singh valtoha, ਉਹਨਾਂ ਨੇ ਮਤਲਬ ਕਿ ਉਸ ਰਸਤੇ ਦਾ ਵੀ ਕਹਿ ਦਿੱਤਾ ਕਿ ਅਸੀਂ ਬੇਸ਼ੱਕ ਉਹਦੇ ਨਾਲ ਸਹਿਮਤ ਨਾ ਹੋਈਏ ਜੋ amritpal singh ਨੇ ਚੁਣਿਆ ਸੀਗਾ, ਪਰ ਫਿਰ ਵੀ ਅਸੀਂ ਮਤਲਬ ਕਿ ਕੁਝ ਮਾਮਲਿਆਂ 'ਚ ਉਹਨਾਂ ਪਿੱਛੇ ਸਟੈਂਡ ਲਿਆ ਵਗੈਰਾ ਵਗੈਰਾ, ਇਹ NSA ਲਾਉਣ ਦੀ ਨਿੰਦਾ ਕੀਤੀ ਆ।
ਜੀ ਜੀ,
ਦੂਸਰੀ ਚੀਜ਼ ਜਿਹੜੀ ਇਸ ਮਾਮਲੇ 'ਚ ਤੁਸੀਂ ਵੇਖੋਗੇ ਤਾਂ ਪਰਿਵਾਰ ਨੇ ਵੀ ਹੁਣ ਤੱਕ ਮਤਲਬ ਕਿ ਪੰਜਾਬ ਦਾ ਹੀ ਜ਼ਿਕਰ ਕੀਤਾ ਕਿ ਯਾਨੀ ਖਾਲਿਸਤਾਨ ਦਾ ਹਾਲ ਦੀ ਘੜੀ ਕਿਤੇ ਵੀ ਜ਼ਿਕਰ ਨਹੀਂ ਹੋਇਆ।
ਬਿਲਕੁਲ ਜੀ, ਹੂੰ
ਪਰ ਗਾਂਹ ਜਾ ਕੇ ਜਿਸ ਤਰ੍ਹਾਂ ਦਾ ਇਹ ਵਿਚਾਰਕ ਭੇੜ ਆ, ਕਿਤੇ ਨਾ ਕਿਤੇ ਉੱਥੇ ਜਾਏਗਾ ਤੇ ਜ਼ਰੂਰ, ਕਿਉਂਕਿ virsa singh valtoha ਜਿਸ ਤਰਫ ਲਿਜਾ ਰਹੇ ਆ, ਉਹ ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀਗਾ, ਵਿਕਰਮ ਨਾਲ ਕੀਤੀ ਹੋਈ ਇੰਟਰਵਿਊ ਹੈ, ਕਾਫੀ ਲੰਬੀ ਇੰਟਰਵਿਊ ਹੈ ਜਿਹੜੀ ਰੀਸੈਂਟਲੀ ਕੀਤੀ ਗਈ।
ਹੂੰ ਜੀ, ਬਿਲਕੁਲ। ਹੂੰ
ਤਾਂ ਉਹਦੇ 'ਚ ਉਹ ਦੱਸ ਰਹੇ ਸੀਗੇ ਕਿ ਮੈਂ ਆਪਣੀ ਗਾਥਾ ਜਿਹੜੀ ਆ ਉਹ ਰੱਖ ਰਿਹਾ ਲੋਕਾਂ ਦੇ ਸਾਹਮਣੇ, ਜੇ ਮੇਰੇ 'ਚ ਕੋਈ ਕਣ ਕੰਡਾ ਮੈਨੂੰ ਵੋਟਾਂ ਪਾ ਦਿਓ, ਜੇ ਉਹਨਾਂ ਦਾ ਤਾਂ ਉਹਨਾਂ ਨੂੰ ਪਾ ਦਿਓ।
ਹੂੰ ਹੂੰ
ਮਤਲਬ ਸਾਫ਼ ਹੈ, ਉਹ ਕੰਪੇਅਰ ਕਰ ਰਹੇ ਨੇ।
ਜੀ।
ਤੇ ਇੱਕ ਪੱਤਰਕਾਰ ਦੀ ਹੁਣੇ ਮੈਂ ਪੋਸਟ ਵੀ ਦੇਖ ਰਿਹਾ ਸੀਗਾ ਜਿਹੜੀ ਕਿ ਹਵਾਲੇ ਨਾਲ ਸੀ ਕਿ virsa singh valtoha ਦਾ ਬਿਆਨ ਹੈ ਕਿ ਮੇਰੀ ਕਿਰਦਾਰ ਕੁਸ਼ੀ ਰੋਕੋ ਨਹੀਂ ਤਾਂ ਬਈ ਮਤਲਬ ਕਿ ਉਹ ਇੱਕ ਚੇਤਾਵਨੀ ਦੇ ਰਹੇ ਆ।
ਮਤਲਬ ਜੇਕਰ ਉਹ ਕੱਲ ਮਿਲਦੇ ਆ ਪਰਿਵਾਰ ਨੂੰ ਤਾਂ ਉਹਦਾ ਮੁੱਖ ਕਾਰਨ ਇਹ ਸੀ ਕਿ ਸੋਸ਼ਲ ਮੀਡੀਆ ਦੇ ਉੱਪਰ ਕਮੈਂਟ ਬਹੁਤ ਆ ਰਹੇ ਆ ਜੀ।
ਅੱਛਾ, ਮਤਲਬ ਕਿ ਸਮਰਥਨ ਵਾਲੀ ਗੱਲ ਉੱਤੋਂ ਉੱਤੋਂ ਦੀ ਸੀਗੀ, ਮੇਨ ਗੱਲ ਇਹੀ ਸੀਗੀ ਕਿਉਂਕਿ
ਹਾਂ, ਮੀਡੀਆ ਲਈ ਤਾਂ ਸਮਰਥਨ ਸੀ, ਪਰ ਅੰਦਰਲੀ ਗੱਲ ਕਮੈਂਟਾਂ ਵਾਲੀ ਸੀ।
ਹਾਂਜੀ ਇਹ ਆਪਾਂ ਨੂੰ ਪਤਾ ਹੁੰਦਾ ਕਿ ਅੰਦਰੂਨੀ ਬੈਠਕਾਂ ਜਿਹੜੀਆਂ ਹੁੰਦੀਆਂ ਨੇ ਉਹ ਕਈ ਵਾਰ ਸੰਦਰਭ ਕੁਝ ਹੋਰ ਰੱਖਦੀਆਂ ਨੇ, ਤੇ ਜਦੋਂ ਬਾਹਰੀ ਤੌਰ ਤੇ ਆ ਕੇ ਉਹਨਾਂ ਨੂੰ ਨਿਚੋੜਿਆ ਜਾਂਦਾ ਹੈ ਕਿ ਦੇਖੋ ਜੀ ਅਸੀਂ ਤਾਂ ਇਸ ਵਾਸਤੇ ਆਏ ਸੀ।
ਜੀ
ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਹੋ ਸਕਦਾ ਕਿ ਇਹਨਾਂ ਚੀਜ਼ਾਂ ਨੂੰ ਲੈ ਕੇ ਹੀ ਕਿਹਾ ਗਿਆ ਹੋਵੇ ਕਿ ਮੇਰੇ ਤੇ ਜਿਹੜੇ ਜ਼ਿਆਦਤੀ ਹਮਲੇ ਕੀਤੇ ਜਾ ਰਹੇ ਆ ਕਿ ਬਾਈ ਉਹ ਰੋਕੇ ਜਾਣ। ਤਾਂ ਯਾਨੀ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਕਿ ਦੇਖੋ ਹੁਣ ਹੋ ਕੀ ਰਿਹਾ ਕਿ ਧਰਨਾ ਉੱਥੋਂ ਸਮਾਪਤ ਕਰਨ ਦਾ ਐਲਾਨ ਹੋ ਗਿਆ।
ਜੀ।
ਅੱਜ ਅਜੀਤ ਵਾਲਿਆਂ ਨੇ ਸ਼ਾਇਦ 11-12 ਵਜੇ ਨਿਊਜ਼ ਫਲੈਸ਼ ਕਰ ਦਿੱਤੀ ਸੀਗੀ ਆਪਣੇ ਡਿਜੀਟਲ ਮੰਚ ਤੇ, ਪਰ ਨਾਲ ਹੀ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮੁੱਢ ਵੱਜ ਗਿਆ ਪ੍ਰਚਾਰ ਦਾ, ਉਹ ਕੰਪੇਨ 'ਚ ਆ ਰਹੇ ਨੇ।
ਹੂੰ ਪਲੇਟਫਾਰਮ ਤੇ। ਹੂੰ
ਹੁਣ ਜਦੋਂ ਕੰਪੇਨ 'ਚ ਉਤਰਨਗੇ ਫਿਰ ਜਿਹੜਾ ਇਹ ਭੇੜ ਚੱਲਦਾ ਪਿਆ, ਤਾਂ ਇਹਦੇ 'ਚ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਤਾਂ ਜਿਵੇਂ ਉਹ ਤੁਲਨਾ ਹੋ ਰਹੀ ਆ ਕਿ 35 ਸਾਲ ਤੋਂ 28 ਸਾਲ ਤੋਂ ਜਿਹੜੇ ਸਜ਼ਾ ਕੱਟ ਰਹੇ ਆ ਉਹ ਕਿੱਥੇ ਨੇ।
ਹੂੰ ਹੂੰ
ਫਿਰ virsa singh valtoha ਦੱਸ ਰਹੇ ਨੇ ਇੰਟਰਵਿਊ 'ਚ ਬਕਾਇਦਾ ਕਿ ਅਸੀਂ ਬਾਹਾਂ ਖੜੀਆਂ ਕਰਕੇ ਨਹੀਂ ਸੀ ਆਏ, ਉਹ ਮੇਰੀ ਫੋਟੋ ਗਲਤ ਵਾਇਰਲ ਕੀਤੀ ਜਾ ਰਹੀ ਆ, ਅਸੀਂ ਅੰਤ ਤੱਕ ਲੜੇ, ਜਦੋਂ ਸਾਡੇ ਕੋਲ ਅਸਲਾ ਹੀ ਮੁੱਕ ਗਿਆ ਫਿਰ ਸਰੈਂਡਰ ਉਸੇ ਤਰ੍ਹਾਂ ਦਾ ਹੀ ਸਰੈਂਡਰ ਹੈ ਜਿਸ ਤਰ੍ਹਾਂ ਦਾ ਅੰਮ੍ਰਿਤਪਾਲ ਸਿੰਘ ਨੇ ਕੀਤਾ।
ਹੂੰ ਹੂੰ ਅੰਮ੍ਰਿਤਪਾਲ ਨੇ।
ਮਤਲਬ ਕਿ ਤੁਲਨਾ ਲਿਆ ਕੇ ਕਿੱਥੇ ਕੀਤੀ ਜਾ ਰਹੀ ਹੈ ਕਿ ਇਹਨੂੰ ਜਿਵੇਂ ਮਰਜ਼ੀ ਕਹਿ ਲਓ ਆਤਮ ਸਮਰਪਣ ਹੀ ਹੁੰਦਾ ਹੈ।
ਹੂੰ। ਬਿਲਕੁਲ ਜੀ।
ਤਾਂ ਉਹ ਸਾਰੀਆਂ ਚੀਜ਼ਾਂ ਜਿਵੇਂ ਲਿਆ ਕੇ ਉੱਥੇ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ ਇੱਕ ਕਹਿ ਲਓ ਕਿ ਬਿੰਦੂ ਤੇ, ਤਾਂ ਉਹ ਸਾਫ਼ ਹੈ, ਸਪਸ਼ਟ ਹੈ ਕਿ ਇੱਥੇ ਇਸ ਤਰ੍ਹਾਂ ਦੀ ਲੜਾਈ, ਵਿਚਾਰਕ ਲੜਾਈ ਜਿਹੜੀ ਉਹ ਵੇਖਣ ਨੂੰ ਮਿਲੇਗੀ, ਕਿਉਂਕਿ virsa singh valtoha ਦੇ ਤੇਵਰ ਤੇ ਦੂਸਰੇ ਪਾਸੇ ਅੰਮ੍ਰਿਤ ਸਿੰਘ ਉਹਨਾਂ ਦੇ ਪਰਿਵਾਰ ਦੇ ਜਿਹੜੇ ਹੈਗੇ ਆ ਤੇਵਰ, ਉਹ ਸਾਰੇ ਇੱਕੋ ਜਿਹੇ ਹੀ ਆ।
ਹੂੰ ਹੂੰ ਹੂੰ
ਉਹ ਵੀ ਕਹਿ ਰਹੇ ਨੇ ਕਿ ਬਈ ਅਕਾਲੀ ਦਲ ਨੂੰ ਇਹ ਖਤਮ ਕਰਨ ਦੇ ਤੁਲੇ ਹੋਏ ਆ।
ਬਿਲਕੁਲ
ਤਾਂ ਮਤਲਬ ਕਿ ਉਹ ਸਾਫ਼ ਹੈ, ਸਪਸ਼ਟ ਹੈ। ਹੁਣ ਗੱਲ ਤੇ ਇਹੋ ਆ ਕਿ ਜੇ ਆਪਾਂ ਹੁਣ ਗਾਂਹ ਨੂੰ ਦੇਖੀਏ, ਦੇਖੋ ਇਹਨਾਂ ਦੇ ਬਿਆਨ ਹੁੰਦੇ ਆ, ਇਹ ਕੰਪੀਟੀਟਰ ਆਪਸ ਦੇ ਵਿੱਚ ਕੰਟੈਸਟ ਕਰ ਰਹੇ ਨੇ, ਇਹ ਮੁਕਾਬਲੇਬਾਜ਼ ਨੇ, ਠੀਕ ਹੈ ਨਾ, ਕਿਸੇ ਨੇ ਘੱਟ ਨਹੀਂ ਕਰਨੀ ਹੁੰਦੀ।
ਜੀ।
ਜਦੋਂ ਕੰਮ ਚੱਲ ਪੈਂਦਾ ਹੈ ਨਾ, ਧੌਲ ਧੱਫਾ ਜਦੋਂ ਕਬੱਡੀ 'ਚ ਹੋ ਜਾਂਦਾ, ਤਾਂ ਉਦੋਂ ਫਿਰ ਕਈ ਵਾਰ ਇਹ ਨਹੀਂ ਵੇਖਿਆ ਜਾਂਦਾ ਕਿੱਥੇ ਕਿੰਨੀਆਂ ਕੁ ਪੈਂਦੀਆਂ, ਕੋਈ ਕੰਨਾਂ ਤੇ ਰੱਖੀ ਆਉਂਦਾ, ਕੋਈ ਵੱਖੀਆਂ 'ਚ ਰੱਖੀ ਆਉਂਦਾ।
ਹੂੰ
ਹੁਣ ਤੇ ਕਬੱਡੀ ਵੀ ਥੋੜ੍ਹੀ ਬਦਲ ਗਈ ਆ।
ਹੂੰ ਬਿਲਕੁਲ।
ਤਾਂ ਸਿਆਸਤ ਦੇ ਵਿੱਚ ਵੀ ਇਹੀ ਕੁਛ ਆ, ਜਦੋਂ ਬਿਆਨਾਂ ਦਾ ਧੌਲ ਧੱਫਾ ਚੱਲਦਾ ਫਿਰ ਇੱਕ ਦੂਜੇ ਨੂੰ ਨੁੱਕਰੇ ਲਾਉਣ ਵਾਸਤੇ ਸਾਰਾ ਕੁਝ ਕੀਤਾ ਜਾਂਦਾ।
ਹੂੰ
ਪਰ ਇਸ ਦਰਮਿਆਨ ਹੁਣ ਵੇਖਣ ਵਾਲੀ ਗੱਲ ਜਿਹੜੀ ਆ ਉਹ ਇਹ ਰਹੇਗੀ ਕਿ ਇਹ ਕੰਪੇਨ ਜਿਹੜਾ ਹੋਏਗਾ, ਕਿਉਂਕਿ ਉੱਥੋਂ ਧਰਨਾ ਖਤਮ ਹੈ। ਵੈਸੇ ਬੰਦੀ ਸਿੰਘ ਵਾਲਾ ਤਾਂ ਮੋਹਾਲੀ ਹਾਲੇ ਵੀ ਚੱਲੀ ਜਾਂਦਾ, ਇਹ ਪਿੱਛੋਂ ਲੱਗਿਆ ਤਾਂ ਖਤਮ ਹੋ ਗਿਆ, ਕਿਉਂਕਿ ਹੁਣ ਸਿਆਸੀ ਲੋੜ ਬਣ ਗਈ ਕਿ ਭਾਈ ਜਾ ਕੇ ਪ੍ਰਚਾਰ ਕਰੋ।
ਹਾਂਜੀ। ਤੇ ਪਹਿਲਾਂ ਖਤਮ ਹੋ ਗਿਆ। ਹੂੰ
ਹੁਣ ਇਹ ਵੇਖਣਾ ਹੋਏਗਾ ਪਰਮੀਤ ਜੀ, ਜਿਹੜੀ ਸਭ ਤੋਂ ਕਹਿ ਲਓ ਕਿ ਜ਼ਿਕਰੇ ਕਹਿ ਲਓ ਕਾਬਲੇ ਗੌਰ ਗੱਲ ਹੋਏਗੀ, ਉਹ ਇਹ ਹੋਏਗੀ ਕਿ ਜੇ ਮੰਨ ਲਓ ਇੱਥੇ ਪੂਰਾ ਇਹ ਅਖਾੜਾ ਭਖਦਾ ਹੈ, ਯਾਨੀ ਵਿਚਾਰਕ ਤੌਰ ਤੇ, ਖਾਸ ਤੌਰ ਤੇ ਮੈਂ ਉਹ ਪੰਥਕ ਵਿਚਾਰਧਾਰਾ ਦੀ ਗੱਲ ਕਰ ਲੈਣਾ ਕਿ ਜੇ ਮੰਨ ਲਓ ਇਸ ਤਰ੍ਹਾਂ ਪੰਥਕ ਵਿਚਾਰਧਾਰਾ ਇੱਕ ਵਾਰੀ ਫੇਰ ਪੂਰੀ ਲੈ ਫੜ ਲੈਂਦੀ ਆ khadur sahib ਤੋਂ, ਤਾਂ ਫਿਰ ਉਹ khadur sahib ਤੱਕ ਹੀ ਅਸਰ ਮਹਿਦੂਦ ਨਹੀਂ ਰਹੇਗਾ, ਮੇਰਾ ਇਹ ਮੰਨਣਾ ਹੈ।
ਜੀ। ਹੂੰ ਹੂੰ ਬਿਲਕੁਲ।
ਚਲੋ virsa singh valtoha, amritpal singh ਦਾ ਪਰਿਵਾਰ, ਉਹ ਤੇ ਆਪਸ ਦੇ ਵਿੱਚ ਹੁਣ ਦੇਖੋ ਬਿਆਨੋ ਬਿਆਨੀ ਹੋਣਗੇ ਹੀ ਹੋਣਗੇ, ਕਿਉਂਕਿ ਦੇਖੋ ਪੰਥਕ ਵੋਟ ਦੀ ਡਿਵੀਜ਼ਨ ਦਾ ਹੀ ਇੱਕ ਮੇਨ ਰੌਲਾ, ਦੂਜੇ ਉਮੀਦਵਾਰਾਂ ਦਾ ਨਹੀਂ ਜ਼ਿਕਰ ਕੀਤਾ ਜਾ ਰਿਹਾ, ਕਾਂਗਰਸ ਦਾ ਜ਼ਿਕਰ ਨਹੀਂ ਹੋ ਰਿਹਾ ਕਿਤੇ, ਬਹੁਤ ਘੱਟ।
ਉਹ ਤਾਂ ਇੱਕ ਸਿਆਸੀ ਦੁਸ਼ਮਣ ਬਣ ਗਏ ਹੁਣ ਤਾਂ। ਰੌਲਾ। ਹੂੰ ਹੂੰ ਆਮ ਆਦਮੀ ਪਾਰਟੀ ਦਾ ਨਹੀਂ।
virsa singh valtoha ਤਾਂ ਹਾਲੇ ਕਰਦੇ ਆ, ਪਰ ਦੂਸਰੇ ਪਾਸਿਓਂ ਅੰਮ੍ਰਿਤਪਾਲ ਸਿੰਘ ਦੀ ਫੈਮਿਲੀ ਨਹੀਂ ਕਰਦੀ।
ਹੂੰ
ਆਮ ਆਦਮੀ ਪਾਰਟੀ, ਔਰ ਆਮ ਆਦਮੀ ਪਾਰਟੀ ਦਾ ਰੋਲ ਮਹੱਤਵਪੂਰਨ ਹੈ ਇਸ ਕੇਸ ਦੇ ਵਿੱਚ NSA ਵਾਲੇ 'ਚ।
ਬਿਲਕੁਲ।
ਹਾਲ ਦੀ ਘੜੀ ਹੋਏਗਾ ਜ਼ਿਕਰ ਜ਼ਰੂਰ ਹੋਏਗਾ, ਪਰ ਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਇੰਨਾ ਖਾਸ ਜ਼ਿਕਰ ਨਹੀਂ ਹੈ।
ਹੂੰ
ਜ਼ਿਕਰ ਦੋਵਾਂ ਦਾ ਹੀ ਹੈ ਇੱਕ ਦੂਜੇ ਦੀਆਂ ਗੱਲਾਂ 'ਚ। ਕਿਉਂ? ਕਿਉਂਕਿ ਉਹੀ ਵੋਟ ਉਹਨਾਂ ਦੀ ਆ, ਉਹੀ ਵੋਟ ਉਹਨਾਂ ਦੀ ਆ।
ਹੂੰ
ਤਾਂ ਇਹ ਡਿਵੀਜ਼ਨ ਨੂੰ ਲੈ ਕੇ ਹੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਲੜਾਈ। ਪਰ ਮੇਰਾ ਮੰਨਣਾ ਇਹ ਆ, ਸ਼ਾਇਦ ਕੋਈ ਸਹਿਮਤ ਹੋਵੇ ਜਾਂ ਨਾ ਹੋਵੇ, ਤਾਂ ਜੇ ਮੰਨ ਲਓ ਇਹ ਪੂਰਾ ਜੰਮ ਜਾਂਦਾ ਅਖਾੜਾ, ਮੈਨੂੰ ਨਹੀਂ ਪਤਾ ਕਿੰਨਾ ਕੁ ਸਮਰਥਨ ਮਿਲਦਾ, ਕਿੰਨਾ ਕੁ ਅੱਗੇ ਜਾ ਕੇ ਮਿਲੇਗਾ, ਮੈਂ ਇੱਕ ਕਾਲਪਨਿਕ ਗੱਲ ਕਰ ਰਿਹਾ, ਇੱਕ ਸੰਭਾਵੀ ਗੱਲ ਕਰ ਰਿਹਾ ਵਾਂ ਕਿ ਜੇ ਮੰਨ ਲਓ ਇਹ ਪੂਰਾ ਪੰਥਕ ਵਿਚਾਰਧਾਰਾ ਦਾ ਜਿਹੜਾ ਨਾ ਖਿੜਾਅ ਹੋ ਜਾਂਦਾ, ਇੱਥੇ ਪਸਾਰ ਹੋ ਜਾਂਦਾ, ਫਿਰ ਮੇਰਾ ਮੰਨਣਾ ਕਿ khadur sahib ਤੱਕ ਨਹੀਂ, ਫਿਰ ਉਹ ਸੰਗਰੂਰ ਤੱਕ ਵੀ ਆ ਸਕਦਾ।
ਹੂੰ ਹੂੰ
ਆ ਪਿਛਲੀ ਵਾਰੀ ਆਪਾਂ ਜਲਵਾ ਦੇਖਿਆ, ਸੰਗਰੂਰ ਤੋਂ ਅੱਗੇ ਫਿਰ ਉਹ ਬਠਿੰਡੇ ਤੱਕ ਵੀ ਆ ਸਕਦਾ।
ਜੀ।
ਯਾਨੀ ਜਿਵੇਂ ਲੱਖਾ ਸਿਧਾਣਾ ਵਰਗੇ ਆ ਜਾਂ ਉਹ ਚਿਹਰੇ ਵੀ ਲਾਈਮਲਾਈਟ 'ਚ ਆਉਣਗੇ। ਫਿਰ ਇਹ ਵੀ ਗੱਲ ਵੇਖਣ ਵਾਲੀ ਨਾ, ਕਿਉਂਕਿ ਸਮਰਥਨ ਤਾਂ ਹੁਣ ਇਹਨਾਂ ਧਿਰਾਂ ਦਾ ਇੱਕੋ ਜਿਹਾ ਹੀ ਆ।
ਹੂੰ
ਖਾਸ ਤੌਰ ਤੇ ਅਕਾਲੀ ਦਲ ਅੰਮ੍ਰਿਤਸਰ ਆ ਗਿਆ, ਜੇ ਆਪਾਂ ਹੋਰ ਜਥੇਬੰਦੀਆਂ ਦੇਖੀਏ ਤਾਂ ਅਕਾਲੀ ਦਲ ਅੰਮ੍ਰਿਤਸਰ ਦਾ ਹੀ ਤਾਂ ਕੈਂਡੀਡੇਟ ਲੱਖਾ ਸਿਧਾਣਾ, ਤਾਂ ਫਿਰ ਸੰਗਰੂਰ 'ਚ ਜੇ ਮੰਨ ਲਓ ਲੈ ਫੜ ਜਾਂਦਾ ਤਾਂ ਬਾਕੀ ਗੱਲਾਂ ਤਾਂ ਬਾਅਦ ਦੀਆਂ।
ਹੂੰ ਜਿਹੜੇ ਸਰਕਾਰ ਦੇ ਖਿਲਾਫ ਗੱਲ ਕਰ ਰਹੇ। ਹਾਂਜੀ। ਹੂੰ
ਹੁਣ ਇਹ ਸੰਭਾਵੀ ਤੌਰ ਤੇ ਮੇਰਾ ਮੰਨਣਾ ਇਹ ਹੈ ਪਰਮੀਤ।
ਬਿਲਕੁਲ ਬਿਲਕੁਲ। ਇੱਕ ਜੱਟ ਫਾਇਰ ਉਹਦੇ ਕਮੈਂਟ ਆਏ ਸੀ, ਕਹਿੰਦੇ ਵਲਟੋਹਾ ਕਹਿੰਦਾ ਕਿ NSA ਤਾਂ ਕੋਈ ਵੱਡੀ ਗੱਲ ਨਹੀਂ, 6 ਮਹੀਨਿਆਂ 'ਚ ਬਾਹਰ ਆ ਜਾਣਗੇ, ਹੋਰ ਬੰਦੀ ਸਿੰਘ 30 ਸਾਲਾਂ ਤੋਂ ਅੰਦਰ ਬੈਠੇ ਨੇ।
ਹਾਂਜੀ, virsa singh valtoha ਤਕਨੀਕੀ ਤੌਰ ਤੇ ਕਈ ਗੱਲਾਂ ਨੂੰ ਫੜ ਕੇ ਚੱਲ ਰਹੇ ਆ ਕਿ ਸਾਡੇ ਤੇ ਆਹ ਲੱਗਾ, ਸਾਡੇ ਤੇ ਆਹ ਲੱਗਾ, ਅਸੀਂ ਇੰਨੀ ਕੈਦ ਕੱਟੀ। ਉਹ ਤੇ ਇੱਥੋਂ ਤੱਕ ਕਹਿ ਰਹੇ ਆ ਕਿ ਜਦੋਂ ਮੈਂ ਅੰਦਰ ਹੋ ਗਿਆ ਤੇ ਪਹਿਲੀ ਮੁਲਾਕਾਤ ਮੇਰੀ ਜਿਹੜੀ ਘਰਦਿਆਂ ਨਾਲ ਹੋਈ ਸੀ ਉਹ 9 ਮਹੀਨਿਆਂ ਬਾਅਦ ਹੋਈ ਸੀ।
ਹੂੰ
ਕਹਿੰਦੇ ਜੀ ਹੁਣ ਤਾਂ ਜੇਲ੍ਹਾਂ ਦਾ ਮਾਹੌਲ ਹੀ ਹੈ ਵੱਖਰਾ, ਤਿਹਾੜ ਜੇਲ੍ਹ ਸਭ ਤੋਂ ਤਗੜੀ ਆ, ਜੋਧਪੁਰ ਵਾਲੀ ਜੇਲ੍ਹ ਉਹ ਬੜੀ ਸਖਤ ਸੀਗੀ। ਮਤਲਬ ਕਿ ਇਸ ਤਰ੍ਹਾਂ ਤੁਲਨਾ ਦੇ ਰਹੇ ਨੇ ਵਾਰ-ਵਾਰ।
ਹੂੰ
ਯਾਨੀ ਤੁਲਨਾ ਦੇਣ ਦਾ ਮਤਲਬ ਕੀ ਹੈ ਕਿ ਤੁਹਾਡੇ ਤੋਂ ਵੱਡੀ ਕੁਰਬਾਨੀ ਅਸੀਂ ਕੀਤੀ ਆ।
ਹੂੰ ਮਤਲਬ ਉਹ
NSA ਹਟਾਉਣ ਵਾਲੀ ਜਿਹੜੀ ਗੱਲ ਹੈ ਨਾ, ਉਹ ਤੇ ਇਹ ਹੈ ਕਿ ਉਹਨਾਂ ਦਾ ਜਿਹੜਾ ਕਹਿਣਾ, ਮੈਂ ਜਿੰਨਾ ਕੁ ਉਸ ਚੀਜ਼ ਨੂੰ ਪਕੜਿਆ ਕਿ ਉਹ ਕਹਿੰਦੇ ਕਿ NSA ਕੋਈ ਵੱਡੀ ਗੱਲ ਨਹੀਂ, ਤਾਂ ਉਹਨਾਂ ਨੂੰ ਪੁੱਛੇ ਕਿ ਤੁਹਾਡੇ ਤੇ ਕੀ ਲੱਗਾ ਸੀਗਾ, ਤੁਹਾਡੇ ਤੇ ਵੀ ਤੇ NSA ਲੱਗਾ ਤੇ ਤੁਹਾਨੂੰ ਇੰਨਾ ਜ਼ਿਆਦਾ ਰੋਲਿਆ ਗਿਆ।
ਹੂੰ ਹੂੰ ਹਾਂ ਬਿਲਕੁਲ।
NSA ਛੋਟੀ ਗੱਲ ਉਦੋਂ ਹੁੰਦਾ ਪਰਮੀਤ ਜੀ ਜਦੋਂ ਸਰਕਾਰਾਂ ਇਹਨੂੰ ਵਾਪਸ ਲੈ ਲੈਂਦੀਆਂ ਨੇ।
ਹੂੰ
then ਕੀ ਆ ਕਿ ਫਰਜ਼ ਕਰੋ ਅੱਜ ਹੁਣ ਬਹੁਤਿਆਂ ਨੂੰ ਤੇ ਇਹ ਨਹੀਂ ਪਤਾ ਕਿ ਅਕਾਲੀ ਦਲ ਅੰਮ੍ਰਿਤਸਰ ਵਾਲੇ ਸਿਮਰਨਜੀਤ ਸਿੰਘ ਮਾਨ ਕਿਵੇਂ ਨਿਕਲੇ ਸੀਗੇ ਜੇਲ੍ਹ ਚੋਂ।
ਹੂੰ
ਬਹੁਤਿਆਂ ਨੂੰ ਇਹ ਲੱਗਦਾ ਕਿ ਰਿਜ਼ਲਟ ਆਇਆ ਤਾਂ ਨਾਲ ਦੀ ਨਾਲ ਜੇਲ੍ਹ ਚੋਂ ਬਾਹਰ ਆ ਗਏ ਸੀ, ਕਿਉਂਕਿ ਉਦੋਂ ਉਹਨਾਂ ਨੇ ਸ਼ਾਇਦ ਜਨਮ ਨਹੀਂ ਲਿਆ ਹੋਵੇਗਾ ਬਹੁਤੇ ਫੇਸਬੁੱਕ ਵਾਲਿਆਂ ਨੇ।
ਬਿਲਕੁਲ। ਹੂੰ ਨਹੀਂ ਲਿਆ ਜੀ।
ਅਸੀਂ ਉਹ ਸਾਰੀਆਂ ਤਾਰੀਖਾਂ ਵੇਖੀਆਂ ਨੇ, ਰਿਜ਼ਲਟ ਆਏ ਤੋਂ ਸਰਦਾਰ ਮਾਨ ਬਾਹਰ ਨਹੀਂ ਸਨ ਆਏ।
ਹੂੰ
ਬੇਸਿਕਲੀ ਕੀ ਹੋਇਆ ਸੀਗਾ, ਅੱਜ ਵੀ ਤੁਸੀਂ ਦੇਖੋਗੇ ਕੌਮਿਆਂ 'ਚ ਇਹ ਗੱਲ ਲਿਖੀ ਤੁਹਾਨੂੰ ਮਿਲ ਜਾਏਗੀ। ਜੇ ਤੁਸੀਂ ਬਹੁਤ ਪਾਰਖੂ ਵੀ ਹੋ, ਖੋਜੀ ਹੋ, ਨੌਜਵਾਨ ਹੋ, ਤੁਸੀਂ ਉਸ ਟਾਈਮ ਇੱਕੋ ਇੱਕ ਗਰੁੱਪ ਕਵਰ ਜ਼ਿਆਦਾ ਕਰਦਾ ਹੁੰਦਾ ਸੀ ਕੌਮੀ ਪੋਲਿਟਿਕਸ ਦੇ ਵਿੱਚ ਪੰਜਾਬ ਨੂੰ, ਇੰਡੀਆ ਟੁਡੇ ਗਰੁੱਪ।
ਜੀ। ਹੂੰ
ਇੱਕ ਤਾਂ BBC ਵਾਲਿਆਂ ਦੀਆਂ ਖਬਰਾਂ ਬਹੁਤ ਹੁੰਦੀਆਂ ਸੀ, ਇੱਕ India Today group. India Today group ਦੇ ਆਰਕਾਈਵ 'ਚ ਚਲੇ ਜਾਓ, ਮੈਂ ਸਾਰਿਆਂ ਨੂੰ ਕਹਿ ਦੇਣਾ ਕਿਉਂਕਿ ਇਹਨਾਂ ਦੇ ਸਮਰਥਕ ਨਾ ਜਿਹੜੇ ਉਹ ਅੱਜ ਕੱਲ੍ਹ ਢੁੱਡ ਮਾਰਨ ਜ਼ਿਆਦਾ ਆ ਜਾਂਦੇ ਆ ਪਾਰਟੀਆਂ ਦੇ।
ਬਿਲਕੁਲ।
ਇਹ ਵੀ ਪੋਲੀਟੀਕਲ ਪਾਰਟੀ ਹੈ, ਆਮ ਆਦਮੀ ਪਾਰਟੀ ਜਾਂ ਦੂਸਰੀਆਂ ਪਾਰਟੀਆਂ ਵਾਂਗੂ।
ਹੂੰ ਜੀ। ਹੂੰ
ਤਾਂ ਹੋਇਆ ਕੀ ਸੀਗਾ ਕਿ ਉਸ ਵੇਲੇ ਜਿੰਨੇ ਚਾਰਜਸ ਸਨ ਸਰਦਾਰ ਮਾਨ ਤੇ, ਉਹ ਸਾਰੇ ਵਿਡਰਾਲ ਕੀਤੇ ਗਏ ਸੀ ਦੇ ਸਟੇਟ ਦੇ ਹਿੱਤ ਇਹ ਕਹਿ ਕੇ ਸਟੇਟ ਦੇ ਹਿੱਤ ਉਹ ਸਾਰੇ ਚਾਰਜਸ ਵਾਪਸ ਲੈ ਗਏ ਸੀ, ਤਦ ਰਿਹਾਈ ਦਾ ਜਿਹੜਾ ਸੀਗਾ ਮੁੱਢ ਬੱਝਾ ਸੀ।
ਹੂੰ ਜੀ,
ਬਾਕੀ ਉਹ ਕੇਸ ਸਾਰੇ ਫਾਲਸ ਸਨ ਜਿੰਨੇ ਕੁ ਮੈਨੂੰ ਯਾਦ ਹੈ।
ਹੂੰ
ਐਂ ਹੀ ਆ ਫੜ ਲਿਆ, ਮਤਲਬ ਕਿ ਇੱਕ ਇੰਟਰਵਿਊ ਦਿੱਤੀ ਸੀਗੀ ਰਿਜ਼ਾਈਨ ਕਰਨ ਤੋਂ ਬਾਅਦ, ਅਸਤੀਫਾ ਦੇਣ ਤੋਂ ਬਾਅਦ, ਦੇਸ਼ ਧਰੋਹ ਲਾਤਾ, ਦੇਸ਼ ਧਰੋਹ ਟੁੱਟਿਆ NSA ਤਹਿਤ, ਉਹ ਤੇ ਉਹਦੇ ਚੋਂ ਰਿਹਾਈ ਹੋਈ।
ਹੂੰ ਹੂੰ
ਤਾਂ ਐਵੇਂ ਇੱਕ ਹੋਰ ਮਾਮਲਾ ਜਿਹਾ ਬਣਾ ਦਿੱਤਾ ਸੀਗਾ ਮੁੰਬਈ ਪੁਲਿਸ ਨੇ ਸ਼ਾਇਦ।
ਬਿਲਕੁਲ।
ਤਾਂ ਮਤਲਬ ਕਿ ਇਸ ਤਰ੍ਹਾਂ ਉਦੋਂ ਵੀ ਕੇਸ ਜਿਹੜੇ ਸੀ ਕਿ ਇਦਾਂ ਹੀ ਪਾਏ ਗਏ, ਪਰ ਉਹ ਜਦੋਂ ਖਤਮ ਹੋਏ, ਇਹ ਨਹੀਂ ਸੀਗਾ ਕਿ ਰਿਜ਼ਲਟ ਆਇਆ, ਜਿੱਤ ਗਏ ਤੇ ਬਾਹਰ ਆ ਗਏ।
ਹੂੰ
ਨਹੀਂ, ਉਹ ਜਿਹੜੇ ਚਾਰਜਸ ਸੀਗੇ ਉਹ ਵਾਪਸ ਲਏ ਗਏ।
ਹੂੰ
NSA ਦੇ ਤਹਿਤ ਜਿਹੜੇ ਵੀ ਨਜ਼ਰਬੰਦ ਆ, ਉਹ ਇੱਕ ਨਹੀਂ ਹੈ ਕਿ 10 ਆ, 8 ਕੇ 10 ਆ, ਮੈਨੂੰ ਐਗਜ਼ੈਕਟ ਨੰਬਰ ਨਹੀਂ ਯਾਦ।
ਜੀ, 8 ਨੇ ਜੀ।
8 ਨੇ, ਚਲੋ 8 ਨੇ, ਵੈਸੇ 10 ਕਹਿ ਦਿੰਦੇ ਆਪਾਂ, ਪਤਾ ਨਹੀਂ ਹੁਣ ਐਗਜ਼ੈਕਟ ਨੰਬਰ ਤੁਹਾਨੂੰ ਯਾਦ ਹੋਏਗਾ।
ਹੂੰ ਪਹਿਲਾਂ 8 ਸੀ, ਮੈਂ ਉਸ ਤੋਂ ਬਾਅਦ ਦੋ
ਹੁਣ ਤੁਹਾਡੀ ਉਮਰ ਯਾਦ ਰੱਖਣ ਵਾਲੀ, ਸਾਡੀ ਉਮਰ ਭੁੱਲਣ ਵਾਲੀ ਹੈ।
ਨਹੀਂ, ਦੋ ਸ਼ਾਇਦ ਉਦੋਂ ਬਾਅਦ ਕੀਤੀ ਸੀ ਇਹਨਾਂ ਨੇ।
ਹਾਂ, ਫਿਰ 10 ਹੋ ਗਏ, 10 ਹੋ ਗਏ NSA ਦੇ।
ਹਾਂ
ਅੱਛਾ, ਉਹਦੇ 'ਚ ਕੀ ਹੈ ਕਿ ਪਰਮੀਤ ਜੀ, ਜੇ ਮੰਨ ਲਓ ਨੈਸ਼ਨਲ ਸਿਕਿਉਰਿਟੀ ਐਕਟ ਇਹਨਾਂ ਤੋਂ ਵਾਪਸ ਲੈ ਲਿਆ ਜਾਂਦਾ ਹੈ, ਜਿਹੜੇ ਚਾਰਜਸ ਨੇ ਉਹਨੂੰ ਵਾਪਸ ਲੈ ਲਿਆ ਜਾਂਦਾ, ਜਦੇ ਰਿਹਾਈ ਹੋ ਜਾਏਗੀ, ਕਿਉਂਕਿ ਇੱਕੋ ਕੇਸ ਰਹਿ ਗਿਆ ਨਾ 307 ਵਾਲਾ, ਅਜਨਾਲੇ ਵਾਲਾ।
ਜੀ, ਹੂੰ
307 ਕੇਸ ਦੇ ਵਿੱਚ ਤੁਹਾਡੀ ਜਿਹੜੀ ਹਿਰਾਸਤ ਹੈ ਉਹ ਆਲਮੋਸਟ 1 ਸਾਲ ਤੋਂ ਜ਼ਿਆਦਾ ਦੀ ਆ, ਤਾਂ 307 ਚ ਇੰਨੀ ਹਿਰਾਸਤ ਵਾਧੂ ਹੁੰਦੀ ਆ, ਉਹ ਤੁਹਾਨੂੰ ਜ਼ਮਾਨਤ ਦੇ ਦੇਣਗੇ।
ਹੂੰ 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 ਮਿਲ ਜੂਗੀ।
ਸੋ ਇਹ ਨਹੀਂ ਹੈ ਕਿ ਰਿਜ਼ਲਟ ਜਿਹੜਾ ਉਹ ਰਿਹਾਈ ਤੈਅ ਕਰਦਾ ਹੈ, ਇਹ ਸਾਫ਼ ਹੈ।
ਹਾਂ, ਮਤਲਬ ਲੋਕਾਂ ਨੂੰ ਇਹ ਕਿ ਜੇ ਜਿੱਤ ਹੋ ਗਈ ਤਾਂ ਰਿਹਾਅ ਹੋ ਜਾਣਗੇ।
ਹਾਂ, ਮੈਂ ਉਹੀ ਗੱਲਾਂ ਕਰ ਰਿਹਾ ਨਾ ਕਿ ਕੁਝ ਗੱਲਾਂ ਜਿਹੜੀਆਂ ਉਹ ਅੱਜ ਦੇ ਨੌਜਵਾਨ ਜਿਹੜੇ ਆ ਨਾ, ਉਹ ਆਪਦੇ ਹਿਸਾਬ ਨਾਲ ਉਹਨਾਂ ਨੂੰ ਜਿਸ ਤਰ੍ਹਾਂ ਪਰੋਸੀਆਂ ਜਾਂਦੀਆਂ ਉਸ ਹਿਸਾਬ ਨਾਲ ਹੀ ਉਹ ਪਾਲ ਲੈਂਦੇ ਨੇ ਅੱਗੇ।
ਹੂੰ ਮੈਂ ਪ੍ਰਚਾਰੋਂ ਵੀ ਕੀਤਾ ਜਾ ਰਿਹਾ ਨਾ, ਬਸ ਪ੍ਰਚਾਰ ਦੀ ਗੇਮ ਆ।
ਜੀ। ਨਹੀਂ ਨਹੀਂ, ਉਹ ਮੀਡੀਆ ਪਤਾ ਕੀ, ਅੱਗੇ ਵੀ ਇਸੇ ਮੀਡੀਆ ਨੇ, ਮੈਂ ਹੁਣ ਦੱਸ ਦੇਣਾ ਤੁਹਾਨੂੰ, ਇਹ ਉਹੀ ਮੀਡੀਆ ਜਿਹੜਾ ਅੱਜ ਫੇਰ ਖੜ ਗਿਆ ਵਿਊਜ਼ ਦਾ ਮਾਰਾ।
ਹੂੰ
ਇਹ ਉਹੀ ਮੀਡੀਆ ਹੈ ਪਰਮੀਤ ਜੀ ਜਿਹੜਾ ਭਾਈ ਸਾਹਿਬ ਭਾਈ ਸਾਹਿਬ ਕਰਕੇ ਇੰਟਰਵਿਊਜ਼ ਚਲਾਉਂਦਾ ਸੀਗਾ।
ਹੂੰ
ਬਾਅਦ ਚ ਕੀ ਹੋਇਆ ਕਿ ਜਦੋਂ ਉਹਨਾਂ ਨੂੰ ਲੋੜ ਸੀ, ਜੇਲ੍ਹ ਦੇ ਵਿੱਚ ਤੰਗ ਕੀਤਾ ਗਿਆ, ਪਰੇਸ਼ਾਨ ਕੀਤਾ ਗਿਆ ਉਹਨਾਂ ਦੇ ਟੱਬਰਾਂ ਨੂੰ, ਇਹਨਾਂ ਚੋਂ ਕੋਈ ਬੋਲਿਆ ਤੇ ਮੈਨੂੰ ਦੱਸ ਦਿਓ।
ਹੂੰ
ਅਸੀਂ ਪਹਿਲਾਂ ਪ੍ਰਮੋਟ ਨਹੀਂ ਕੀਤਾ ਕਿਸੇ ਨੂੰ, ਅਸੀਂ ਪਹਿਲਾਂ ਵਿਊਜ਼ ਨਹੀਂ ਲਏ ਕਿਸੇ ਦਾ ਨਾਂ ਚਲਾ ਕੇ, ਪਰ ਜਦੋਂ ਜ਼ਰੂਰਤ ਪਈ ਕਿ ਇਨਸਾਨੀਅਤ ਦੇ ਨਾਂ ਤੇ ਯਾਰ ਕਿਸੇ ਦੇ ਅਧਿਕਾਰਾਂ ਦਾ ਘਾਣ ਨਹੀਂ ਹੋਣਾ ਚਾਹੀਦਾ, ਉਦੋਂ ਬੋਲੋ।
ਹੂੰ ਹੂੰ ਹੂੰ
ਤਾਂ ਹੁਣ ਫੇਰ ਇਹ ਆ ਗਏ, ਹੁਣ ਚੋਣ ਜਾਬਤਾ ਲੱਗਿਆ, ਖਿੱਚੀ ਹੋਣਗੇ ਕੰਮ ਹੁਣ ਫਿਰ।
ਹੂੰ ਚਰਚਾ ਤੇ ਵੀ ਹੋ ਰਹੀ ਹੈ ਕਿ ਜੇ ਵੱਡੇ ਵੱਡੇ ਚੈਨਲ ਹੁਣ ਪਹੁੰਚ ਗਏ ਅੰਮ੍ਰਿਤਪਾਲ ਦੇ ਪਰਿਵਾਰ ਤੱਕ ਤੇ ਮੁਸ਼ਕ ਕੋਈ ਹੋਰ ਆ ਰਿਹਾ।
ਆਬਵੀਅਸ ਹੈ, ਆਬਵੀਅਸ, ਉਹ ਠੀਕ ਆ, ਉਹ ਸ਼ੰਕੇ ਸੰਸੇ, ਚਲੋ ਆਪਾਂ ਕਿਸੇ ਨੂੰ ਕੋਈ ਸਰਟੀਫਿਕੇਟ ਨਹੀਂ ਵੰਡਦੇ, ਤਾਂ ਉਹਦੇ 'ਚ virsa singh valtoha ਤੇ ਕੁੱਕੀ ਹੋਰੀ, ਉਹ ਪਹਿਲਾਂ ਉਹ ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ ਉਹ ਇਹਨੂੰ ਕਿਤੇ ਨਾ ਕਿਤੇ ਉਸ ਨਿਗਾਹ ਨਾਲ ਦੇਖਦੇ ਆ।
ਹੂੰ ਜੀ ਹੂੰ ਹੂੰ
ਬਾਕੀ ਹੁਣ ਕੀ ਕਰਦੇ ਆ, ਕੀ ਨਹੀਂ ਕਰਦੇ, ਪਤਾ ਨਹੀਂ ਹੈ, ਪਰ ਬਹੁਤ ਕੁਝ ਅਤੀਤ 'ਚ ਵੀ ਇਦਾਂ ਹੋਇਆ, ਰਿਹਾਈਆਂ ਨੂੰ ਲੈ ਕੇ ਸਵਾਲ ਅੱਜ ਤੱਕ ਹੁੰਦੇ ਨੇ।
ਤੇ ਇੱਥੇ ਮਲੂਕਾ ਜੀ ਦਾ ਕਮੈਂਟ ਆਇਆ ਸੀ ਇੱਕ ਕਿ ਵਲਟੋਹਾ ਸਾਹਿਬ ਵੀ ਬੈਸਟ ਕੈਂਡੀਡੇਟ ਨੇ, ਉੱਥੋਂ ਟੱਕਰ ਦੇਣਗੇ।
ਨਹੀਂ, ਦੇਖੋ, ਅਕਾਲੀ ਦਲ ਨੇ ਉਹ ਸੀਟ ਜਿਹੜੀ ਆ ਆ ਕੇ 2019 ਚ ਹਾਰੀ ਹੈ ਜਾ ਕੇ।
ਹੂੰ।
ਡਿੰਪਾ ਨੇ ਉਹ ਸੀਟ ਕੱਢੀ ਹੈ ਜਾ ਕੇ। ਡਿੰਪਾ ਹੋਰੀਂ ਕਹਿ ਲਓ ਕਿ ਉਸ ਇਲਾਕੇ ਦੇ ਵਿੱਚ ਪ੍ਰਭਾਵਸ਼ਾਲੀ ਪਰਿਵਾਰ ਨੇ।
ਜੀ।
ਉਹ ਜਿਹੜੇ ਪਰਿਵਾਰ ਹੈ ਉਹਨਾਂ ਦੇ ਵਿੱਚੋਂ ਇੱਕ ਨੇ।
ਹੂੰ।
ਪਹਿਲਾਂ ਹੁੰਦਾ ਸੀ ਬਿਆਸ ਹਲਕਾ ਸ਼ਾਇਦ, ਇਹਨਾਂ ਦਾ ਏਰੀਆ ਉਹ ਹੁੰਦਾ ਸੀਗਾ।
ਹੂੰ।
ਕਾਰੋਬਾਰੀ ਹੈ ਇਹ ਜਸਵੀਰ ਡਿੰਪਾ ਹੋਰੀ, ਇਹਨਾਂ ਦਾ ਜਿਹੜਾ ਭਰਾਤਾ ਐਸਐਸਪੀ ਹੈ, ਇੱਕ ਹੋਰ ਭਰਾਤਾ ਹੈ।
ਐਸਐਸਪੀ ਨੇ ਬਠਿੰਡੇ, ਤਿੰਨ ਭਰਾ ਨੇ।
ਇਹ ਕਾਰੋਬਾਰੀ ਬਹੁਤ ਤਗੜੇ ਆ, ਜ਼ਮੀਨ ਜਾਇਦਾਦ ਬਹੁਤ ਆ ਤੇ ਮਝੈਲ ਸੀਗੇ, ਜਿਵੇਂ ਰਾਣਾ ਗੁਰਜੀਤ ਲੈ ਲਓ, ਤਾਂ ਉਸ ਤਰੀਕੇ ਨਾਲ ਫਿਰ ਇਹ ਆ ਕੇ ਇਹਨਾਂ ਨੇ ਆਪਣਾ ਜਿਹੜਾ ਨੈਟਵਰਕ ਹੈ ਜਿਹੜਾ ਉਹ ਵਰਤਿਆ, ਇਸਤੇਮਾਲ ਕੀਤਾ, ਜਿੱਤ ਗਏ।
ਹੂੰ।
ਅਦਰਵਾਈਜ਼ ਅਕਾਲੀ ਦਲ ਦੀ ਇਹ ਇੱਕ ਤਰਫੀ ਸੀਟ ਰਹੀ ਹੈ ਜ਼ਰੂਰ, ਠੀਕ ਹੈ ਨਾ?
ਹੂੰ।
ਪੰਜ ਵਾਰੀ ਤਾਂ ਤੁੜ ਫੈਮਿਲੀ ਨੇ ਜਿੱਤਿਆ ਇਹ ਇਲਾਕਾ।
ਹੂੰ।
ਫਿਰ ਵਿੱਚੋਂ ਸਿਮਰਨਜੀਤ ਸਿੰਘ ਮਾਨ ਵੀ ਆਏ ਨੇ, ਰਿਕਾਰਡ ਤੋੜ ਜਿੱਤ ਹਾਸਲ ਕੀਤੀ ਹੈ।
ਬਿਲਕੁਲ। ਹੂੰ।
ਸੋ ਇਹ ਨਹੀਂ ਆਪਾਂ ਕਹਿ ਸਕਦੇ ਕਿ ਅਕਾਲੀ ਦਲ ਦੀ ਵੋਟ ਹੈ ਨਹੀਂਗੀ।
ਹੂੰ।
ਅਕਾਲੀ ਦਲ ਦੀ ਵੋਟ ਤੇ ਹੈਗੀ, ਉਹ ਅਕਾਲੀ ਦਲ ਨਾਲ ਸਟੈਂਡ ਕਿੰਨਾ ਕੁ ਕਰੇਗੀ ਇਹ ਦੇਖਣ ਵਾਲੀ ਗੱਲ ਹੈ।
ਹਾਂ, ਉਹ ਦੇਖਣ ਵਾਲਾ। ਤੇ ਇੱਕ ਜਸਤਾਰ ਸਿੰਘ ਹੋਰਾਂ ਦਾ ਕਮੈਂਟ ਆਇਆ ਕਿ 7 ਸਾਲ ਮੰਤਰੀ ਰਹੇ ਨੇ ਸੈਂਟਰ ਵਿੱਚ ਬੀਬਾ ਬਾਦਲ ਜੀ, ਕਿੰਨੇ ਵਾਰ ਬੰਦੀ ਸਿੱਖਾਂ ਦੀ ਗੱਲ ਕੀਤੀ ਹੈ?
ਉਹਨਾਂ ਨੇ ਤੇ ਹਾਲ ਦੇ ਦਿਨਾਂ 'ਚ ਵੀ ਕੀਤੀ ਸੀਗੀ
ਉਹ ਲਾਸਟ ਸਪੀਚ ਹੈ ਉਹਨਾਂ ਦੀ, ਉਹ ਬਹੁਤ ਬਾਕਮਾਲ ਸੀ।
ਬਹੁਤ, ਜਦੋਂ ਜਿਹੜੇ ਅਮਿਤ ਸ਼ਾਹ ਹੈ ਜਿਹੜੇ, ਉਹਨਾਂ ਦੇ ਵੀ ਮੱਥੇ ਤੇ ਵੱਟ ਪੈ ਗਏ ਸਨ।
ਹੂੰ। ਜਿਹਦੇ ਉਹਨਾਂ ਬਿਲਕੁਲ।
ਬਹੁਤ ਜ਼ਬਰਦਸਤ ਸਪੀਚ ਸੀ ਹਜ਼ੂਰ, ਥੋੜਾ ਅਪਡੇਟ ਰਹੋ, ਤੁਹਾਨੂੰ ਮਿਲ ਜਾਏਗਾ।
ਹੂੰ ਹੂੰ
ਹਾਂ, ਮੰਤਰੀ ਰਹਿਣ ਦੇ ਦੌਰਾਨ ਕਿੰਨੀ ਕੁ ਗੱਲ ਕੀਤੀ ਹੈ ਉਹ ਮਤਲਬ ਕਿ ਉਹੀ ਦੱਸ ਸਕਦੇ ਆ, ਅਕਾਲੀ ਦਲ ਵਾਲੇ ਦੱਸ ਸਕਦੇ ਆ। ਹੁਣ ਦੱਸਣਾ ਵੀ ਪਊਗਾ ਉਹਨਾਂ ਨੂੰ ਕਿਹੜੇ ਕਿਹੜੇ ਮੌਕੇ ਤੇ ਕੀਤਾ।
ਹੂੰ।
ਪਰ ਬਲਵੰਤ ਸਿੰਘ ਰਾਜੋਆਣਾ ਦਾ ਮਾਮਲਾ ਤਾਂ ਉਹ ਚੁੱਕਦੇ ਹੀ ਰਹੇ ਆ, ਇਹਦੇ 'ਚ ਕੋਈ ਸ਼ੱਕ ਨਹੀਂ।
ਬਿਲਕੁਲ।
ਬੰਦੀ ਸਿੰਘਾਂ ਬਾਰੇ 2-3 ਸਾਲ ਤੋਂ, 4 ਸਾਲ ਤੋਂ ਤਾਂ ਲਗਾਤਾਰ ਬੋਲ ਰਹੇ ਨੇ, virsa singh valtoha ਤੇ ਖਾਸ ਤੌਰ ਤੇ।
ਹਾਂ, 2019। ਬਿਲਕੁਲ ਜੀ। ਤੇ ਇੱਥੇ ਇੱਕ ਰਣਜੀਤ ਤੂਰ ਨੇ, ਉਹਨਾਂ ਦਾ ਕਮੈਂਟ ਆਇਆ ਕਿ amritpal singh ਦੇ ਹੱਕ ਦੇ ਵਿੱਚ ਕਾਫੀ ਜਥੇਬੰਦੀਆਂ ਆ ਗਈਆਂ ਨੇ।
ਨਿੱਤਰਨਗੀਆਂ ਨਾ, ਉਹੀ ਤਾਂ ਹੀ ਮੈਂ ਕਹਿ ਰਿਹਾ ਕਿ ਚੋਣ ਪ੍ਰਚਾਰ ਮਗੇਗਾ ਪਰਮੀਤ ਜੀ, ਫਿਰ ਪਤਾ ਲੱਗੇਗਾ।
ਹੂੰ।